ਅਸੀਂ ਕਈ ਵਾਰੀ ਉਦਾਂ ਗਾਉਣਾ ਹੋਵੇ ਨਾ, ਵਿਆਹ ਸ਼ਾਦੀਆਂ 'ਚ ਗੰਦ ਗੁੰਦ ਪਤਾ ਬੋਲੀਆਂ ਪਾਉਣੀਆਂ, ਆਵਾਜ਼ ਨਿਕਲਦੀ ਆ, ਤੇ ਜਦੋਂ ਬਾਣੀ ਦੀ ਗੱਲ ਹੋਊ ਉਦੋਂ ਇਦਾਂ ਬੋਲਾਂਗੇ ਜਿਵੇਂ ਸੱਤਿਆ ਹੀ ਨਹੀਂ ਹੁੰਦੀ। ਹਾਂਜੀ, ਇਸ ਕਰਕੇ ਮਹਾਰਾਜ ਰੋਜ਼ ਚੇਤਾ ਕਰਾਉਂਦੇ ਆ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਇਹ ਰਸਨਾ ਤੂੰ ਅਨਰਸ ਰਾਚ ਰਹੀ ਤੇਰੀ। ਜੀਭ ਨੂੰ ਮੁਖਾਤਬ ਹੋ ਕੇ ਕਹਿੰਦੇ, ਕਿੰਨਾ ਬੋਲਦੀ ਆ ਸਾਰਾ ਦਿਨ, ਕਿੰਨੇ ਪਦਾਰਥ ਛਕਦੀ ਆ, ਪਰ ਸਾਈਂ ਵੀਰਾਂ ਤੈਨੂੰ ਕੀ ਹੋ ਜਾਂਦਾ, ਇੱਥੇ ਤੂੰ ਚੁੱਪ ਕਿਉਂ ਹੋ ਜਾਨੀ? ਫਿਰ ਕੰਨਾਂ ਨੂੰ ਫੜ ਕੇ ਆਖਿਆ, ਇਹ ਸਰਵਣੋ ਮੇਰੇ ਹੋ ਸਾਚੈ ਸਰੀਰ ਲਾਏ, ਕਿ ਜਿਹਦਾ ਸਿਰ ਦੇ ਨਾਲ ਕੁੰਡਿਆਂ ਦੀ ਤਰ੍ਹਾਂ ਕੰਨ ਲਾਏ। ਬਾਣੀ ਕਹਿੰਦੀ ਕਾਹਦੇ ਵਾਸਤੇ? ਪਿਆਰੇ ਦੇ ਬੋਲ ਸੁਣਨ ਲਈ। ਅਸੀਂ ਸੁਣਦੇ ਆਂ ਗੰਦੇ ਗੀਤ, ਹੋਰ ਨਿੰਦਿਆ ਚੁਗਲੀ ਆਦਿ ਕਮਾਣ ਦੇ ਕੰਨਾਂ ਨਾਲ। ਤਾਂ ਮੇਰੇ ਸਾਹਿਬ ਰੋਜ਼ ਚੇਤਾ ਕਰਾਉਂਦੇ, ਸਰੀਰਾ ਮੇਰਿਆ ਇਸ ਜਗ ਮਹਿ ਆਏ ਕੈ, ਕਿਆ ਤੁਧ ਕਰਮ ਕੇ ਕਰਮ ਕਮਾਇਆ ਤੁਧ ਸਰੀਰਾ ਜਾਂ ਤੂੰ ਜਗ ਮਹਿ ਆਇਆ। ਜਿਨ ਹਰ ਤੇਰਾ ਰਚਨ ਸੋ ਹਰ ਮਨ ਨਾ।